ਤੁਹਾਨੂੰ ਜਿਹੜੀ ਇੰਟਰਵਿਊ ਦੀ ਤਿਆਰੀ ਕਰਵਾਈ ਗਈ ਸੀ ਗਲੋਬਲ ਗੁਰੂ ਰਾਹੀਂ, ਇਹ ਤੁਹਾਡੇ ਲਈ ਕਿੰਨੀ ਕੁ ਫਾਇਦੇਮੰਦ ਰਹੀ?
ਹਾਂਜੀ। ਇਹ ਤੇ ਗਲੋਬਲ ਗੁਰੂ ਇਮੀਗ੍ਰੇਸ਼ਨ ਦੀ ਮਦਦ ਨਾਲ ਮੈਂ ਈਜ਼ਲੀ ਅਚੀਵ ਕਰ ਲਿਆ ਆਪਣਾ USA visa, ਕਿਉਂਕਿ ਇਹ ਬਹੁਤ ਵਧੀਆ ਤਿਆਰੀ ਕਰਾਉਂਦੇ, ਇਹਨਾਂ ਦਾ ਸਟਾਫ ਬਹੁਤ ਵਧੀਆ। ਐਮਬੈਸੀ 'ਚ ਮੈਮ ਬਹੁਤ ਵਧੀਆ ਮਾਹੌਲ ਸੀ, ਪਰ ਕੁਝ ਸਟਾਰਟਿੰਗ ਪੁਆਇੰਟ 'ਤੇ ਨਰਵਸ ਫੀਲ ਹੁੰਦਾ ਹੈ, ਪਰ ਜਿਵੇਂ ਜਿਵੇਂ ਵੀ ਸਭ ਦੇ ਵੀਜ਼ਾ ਅਪਰੂਵਡ ਹੁੰਦੇ ਪਏ, ਉਵੇਂ ਕੋਨਫੀਡੈਂਸ ਲੈ ਕੇ ਆਉਣਾ ਜ਼ਰੂਰੀ ਹੈ, ਕਿਉਂਕਿ ਉੱਥੇ ਕੋਨਫੀਡੈਂਸ ਦੀ ਸਾਰੀ ਗੇਮ ਹੈ।
ਹੂੰ ਹੂੰ
5 ਮਿੰਟ ਦੀ ਗੱਲਬਾਤ ਚੱਲੀ, ਇੰਨੇ 'ਚ ਹੀ ਉਹਨੇ ਮੈਨੂੰ 7-8 ਕੁਐਸਚਨ ਪੁੱਛ ਲਏ ਜਿਹੜੇ ਪੁੱਛਣੇ ਸੀ, ਉਹ ਮੈਂ ਕੋਨਫੀਡੈਂਟ ਹੋ ਕੇ ਆਨਸਰ ਦੇ ਦਿੱਤੇ।
Okay. Hello friends, welcome to our YouTube channel. ਮੈਂ ਨਿਧੀ ਸ਼ਰਮਾ ਗਲੋਬਲ ਗੁਰੂ ਇਮੀਗ੍ਰੇਸ਼ਨ ਸਰਵਿਸਿਜ਼ ਤੋਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਆਪਣੀਆਂ ਪਿਛਲੀ ਵੀਡੀਓਜ਼ ਵਿੱਚ ਆਪਾਂ ਗੱਲ ਕੀਤੀ USA visa interview slots ਬਾਰੇ, ਜਿਸ ਵਿੱਚ ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਕਿਹਾ ਸੀ ਕਿ ਕਿਸੇ ਨੂੰ ਵੀ ਆਪਣੀ ਇੰਟਰਵਿਊ ਡੇਟ ਲੈਣ ਲਈ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ, ਤੇ ਉਹੀ ਹੋਇਆ। ਉਸ ਤੋਂ ਕੁਝ ਦਿਨਾਂ ਬਾਅਦ ਹੀ ਸਲੋਟਸ ਓਪਨ ਹੋ ਗਏ, ਬੱਚਿਆਂ ਨੇ ਆਪਣੇ ਸਲੋਟਸ ਬੁੱਕ ਵੀ ਕੀਤੇ, ਕਈਆਂ ਦੇ ਵੀਜ਼ਾ ਦੀ ਅਪਰੂਵਲ ਆਈ, ਕਈਆਂ ਦੀ ਰਿਫਿਊਜ਼ਲ ਆਈ। ਅੱਜ ਅਸੀਂ ਗੱਲ ਕਰਾਂਗੇ ਆਪਣੇ ਇੱਕ ਬੱਚੇ ਦੀ ਜਿਹਦਾ ਕਿ ਵੀਜ਼ਾ ਹੁਣੇ-ਹੁਣੇ ਰੀਸੈਂਟਲੀ ਅਪਰੂਵ ਹੋਇਆ ਹੈ, Jashandeep Singh. ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਅੰਬੈਸੀ ਵਿੱਚ ਜਾ ਕੇ ਉਸ ਕੋਲ ਕਿਹੜੇ ਕੁਐਸਚਨਸ ਪੁੱਛੇ ਗਏ, ਉਹਨੇ ਉਹਨਾਂ ਦਾ ਜਵਾਬ ਕਿਸ ਰਾਹੀਂ ਦਿੱਤਾ ਜਿਸ ਨਾਲ ਉਹਨੂੰ ਵੀਜ਼ਾ ਅਪਰੂਵਲ ਮਿਲੀ। Welcome Jashandeep.
Thank you ma'am.
Jashandeep, ਸਾਡੇ ਸਟੂਡੈਂਟਸ ਬਹੁਤ ਸਾਰੇ ਨੇ ਜਿਹੜੀ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਦੱਸੋ ਕਿ ਵੀਜ਼ਾ ਆਫੀਸਰ ਦੇ ਜਦੋਂ ਤੁਸੀਂ ਅੰਬੈਸੀ ਗਏ ਤੇ ਅੰਬੈਸੀ ਵਿੱਚ ਕਿਹੋ ਜਿਹਾ ਮਾਹੌਲ ਸੀਗਾ?
ਐਮਬੈਸੀ 'ਚ ਮੈਮ ਬਹੁਤ ਵਧੀਆ ਮਾਹੌਲ ਸੀ, ਪਰ ਕੁਝ ਸਟਾਰਟਿੰਗ ਪੁਆਇੰਟ 'ਤੇ ਨਰਵਸ ਫੀਲ ਹੁੰਦਾ ਹੈ, ਪਰ ਜਿਵੇਂ ਜਿਵੇਂ ਵੀ ਸਭ ਦੇ ਵੀਜ਼ਾ ਅਪਰੂਵਡ ਹੁੰਦੇ ਪਏ, ਉਵੇਂ ਕੋਨਫੀਡੈਂਸ ਲੈ ਕੇ ਆਉਣਾ ਜ਼ਰੂਰੀ ਹੈ, ਕਿਉਂਕਿ ਉੱਥੇ ਕੋਨਫੀਡੈਂਸ ਦੀ ਸਾਰੀ ਗੇਮ ਆ।
ਹੂੰ ਹੂੰ ਓਕੇ
ਕੋਨਫੀਡੈਂਸ ਨਾਲ ਐਗਜ਼ਾਮੀਨਰ ਨਾਲ ਗੱਲ ਕਰਨੀ ਪੈਣੀ ਹੈ ਅਤੇ ਇਹ ਸਭ।
ਓਕੇ, ਸਭ ਤੋਂ ਪਹਿਲੀ ਗੱਲ ਜਿਹੜੀ ਕਿ ਜਸ਼ਨਦੀਪ ਕਹਿ ਰਿਹਾ ਕਿ ਜਦੋਂ ਵੀ ਤੁਸੀਂ ਕੋਈ ਵੀਜ਼ਾ ਇੰਟਰਵਿਊ ਦੇਣ ਜਾਣੀ ਹੈ ਤੇ ਸਭ ਤੋਂ ਪਹਿਲਾ ਪੁਆਇੰਟ ਜਿਹੜਾ ਤੁਹਾਨੂੰ ਆਪਣੇ ਮਾਈਂਡ 'ਚ ਰੱਖਣਾ ਚਾਹੀਦਾ ਉਹ ਹੈ ਤੁਹਾਡਾ ਕੌਨਫੀਡੈਂਸ। ਜੇ ਤੁਸੀਂ ਕੌਨਫੀਡੈਂਟਲੀ ਵੀਜ਼ਾ ਆਫੀਸਰ ਨੂੰ ਆਪਣੇ ਆਨਸਰਸ ਦਿੰਦੇ ਹੋ, ਆਪਣੀ ਜਸਟੀਫਿਕੇਸ਼ਨਸ ਦਿੰਦੇ ਹੋ, ਜੋ ਵੀ ਵੀਜ਼ਾ ਆਫੀਸਰ ਤੁਹਾਨੂੰ ਪੁੱਛ ਰਿਹਾ, ਤੇ ਤੁਹਾਨੂੰ ਵੀਜ਼ਾ ਮਿਲ ਸਕਦਾ ਹੈ। ਓਕੇ ਜਸ਼ਨਦੀਪ, ਕੀ ਕੁਐਸਚਨ ਤੁਹਾਡੇ ਕੋਲ ਪੁੱਛੇ ਗਏ? ਵੀਜ਼ਾ ਆਫੀਸਰ ਨੇ ਕੀ ਕੁਐਸਚਨ ਤੁਹਾਡੇ ਕੋਲ ਪੁੱਛਿਆ?
ਮੇਰੇ ਕੋਲ ਮੈਮ ਫਸਟ ਕੁਐਸਚਨ ਇਹ ਪੁੱਛਿਆ ਗਿਆ ਕਿ ਮੈਂ ਕਿੰਨੀ ਯੂਨੀਵਰਸਿਟੀ 'ਚ ਅਪਲਾਈ ਕੀਤਾ, ਅਤੇ ਸੈਕਿੰਡ ਕੁਐਸਚਨ ਮੇਰੇ ਕੋਲ ਇਹ ਕਿੰਨੀ ਯੂਨੀਵਰਸਿਟੀ 'ਚ ਮੇਰੀ I-20 letter I.
ਓਕੇ Okay, ਤੇ ਤੁਸੀਂ ਵੀਜ਼ਾ ਆਫੀਸਰ ਨੂੰ ਕੀ ਦੱਸਿਆ ਕਿ ਕਿੰਨੀਆਂ I-20s ਤੁਹਾਡੇ ਕੋਲ ਸੀਗੀਆਂ?
ਮੈਂ ਦੱਸਿਆ ਉਹਨੂੰ, ਐਗਜ਼ਾਮੀਨਰ ਨੂੰ ਦੱਸਿਆ ਕਿ ਮੇਰੇ ਕੋਲ ਦੋ I-20s ਹੈ।
ਓਕੇ, ਜਿਵੇਂ ਕਿ ਤੁਸੀਂ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਕੋਲ ਦੋ I-20s ਹੈ, ਵੀਜ਼ਾ ਆਫੀਸਰ ਨੇ ਤੁਹਾਨੂੰ ਪੁੱਛਿਆ ਕਿ ਤੁਸੀਂ ਮੈਨੂੰ ਦਿਖਾਓ I-20s ਕਿੱਥੇ ਨੇ?
ਹਾਂ, ਉਹ ਮੈਂ ਉਹਨਾਂ ਨੂੰ ਉਹਨਾਂ ਦੇ ਟੇਬਲ 'ਤੇ ਸ਼ੋਅ ਕਰਤੀਆਂ।
ਓਕੇ, ਠੀਕ ਹੈ। ਓਕੇ, ਉਸ ਤੋਂ ਬਾਅਦ ਕੀ ਕੁਐਸਚਨ ਪੁੱਛਿਆ ਉਹਨਾਂ ਨੇ?
ਅਤੇ ਨੈਕਸਟ ਕੁਐਸਚਨ ਮੈਮ ਹੈਗਾ ਸੀ ਕਿ ਤੁਸੀਂ ਕਿਹੜੀ ਯੂਨੀਵਰਸਿਟੀ ਚੂਜ਼ ਕੀਤੀ ਹੈ।
ਓਕੇ, ਠੀਕ ਹੈ, ਠੀਕ ਹੈ।
ਹਾਂਜੀ, ਤਾਂ ਉਹਨਾਂ ਦਾ ਅੱਗੇ ਨੈਕਸਟ ਕੁਐਸਚਨ ਇਹ ਸੀ ਕਿ ਇਹ ਚੂਜ਼ ਕਿਉਂ ਕਿਉਂ ਕੀਤੀ, ਦੂਸਰੀ ਕਿਉਂ ਨਹੀਂ ਕੀਤੀ।
ਓਕੇ, ਠੀਕ ਹੈ, ਤੇ ਫਿਰ ਤੁਸੀਂ ਉਹਨਾਂ ਨੂੰ ਦੱਸਿਆ ਕਿ ਯੂਨੀਵਰਸਿਟੀ ਦੀ ਕੀ ਸਪੈਸ਼ਲਿਟੀ ਹੈ, ਯੂਨੀਵਰਸਿਟੀ ਕਿਹੜੀਆਂ ਫੈਸਿਲਿਟੀਜ਼ ਅਵੇਲੇਬਲ ਕਰਾਉਂਦੀ ਹੈ, ਕਿਹੜੇ ਫੈਕਟਰ ਸੀਗੇ ਜਿਨ੍ਹਾਂ ਨੇ ਤੁਹਾਨੂੰ ਅਟਰੈਕਟ ਕੀਤਾ ਕਿ ਤੁਸੀਂ ਇਹ ਵਾਲੀ ਯੂਨੀਵਰਸਿਟੀ 'ਚ ਜਾ ਪਾਓ ਜਿਹੜੀ ਯੂਨੀਵਰਸਿਟੀ ਰਾਹੀਂ ਤੁਹਾਡਾ ਵੀਜ਼ਾ ਆਇਆ।
ਹਾਂਜੀ ਮੈਮ। ਹਾਂਜੀ।
ਠੀਕ ਹੈ, ਤੇ ਉਸ ਤੋਂ ਇਲਾਵਾ ਵੀ ਕੋਈ ਕੁਐਸਚਨ ਪੁੱਛਿਆ ਵੀਜ਼ਾ ਆਫੀਸਰ ਨੇ?
ਉਹ ਨਹੀਂ ਮੈਮ, ਉਹਨਾਂ ਨੇ ਲਾਸਟ ਕੁਐਸਚਨ ਮੇਰੇ ਕੋਲ ਇਹ ਪੁੱਛਿਆ ਕਿ ਤੁਸੀਂ USA ਪਹਿਲੇ ਵਿਜ਼ਿਟ ਕੀਤਾ ਹੈ?
ਓਕੇ, ਤੁਹਾਡੀ ਮਤਲਬ ਟਰੈਵਲ ਹਿਸਟਰੀ ਬਾਰੇ ਪੁੱਛਿਆ ਕਿ ਤੁਸੀਂ ਪਹਿਲਾਂ USA ਗਏ ਆ, ਨਹੀਂ ਗਏ, ਜੇ ਗਏ ਆ ਤਾਂ ਕਿਹੜੇ ਵੀਜ਼ੇ ਤੇ ਗਏ ਆ, ਉਹ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਪੁੱਛੀਆਂ।
ਹਾਂਜੀ, ਟਰੈਵਲ ਹਿਸਟਰੀ। ਹਾਂਜੀ ਮੈਮ। ਹਾਂਜੀ।
ਤੇ ਓਵਰਆਲ ਇਹ ਵੀਜ਼ਾ ਲੈਣ ਲਈ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਗਿਆ?
ਵੀਜ਼ਾ ਲੈਣ ਲਈ ਮੈਮ ਪੇਸ਼ੈਂਸ ਤਾਂ ਇੱਕ ਜ਼ਰੂਰੀ ਹੈ ਹੀ ਹੈ।
ਉਹ ਤਾਂ ਹੈ ਹੀ ਹੈ, ਬਿਲਕੁਲ ਬਿਲਕੁਲ। ਮਤਲਬ ਵੀਜ਼ਾ ਆਫੀਸਰ ਤੇ ਤੁਹਾਡੇ ਵਿੱਚ ਕਿੰਨਾ ਕੁ ਟਾਈਮ ਦੀ ਬਾਤਚੀਤ, ਗੱਲਬਾਤ ਚੱਲੀ ਕਿ ਤੁਸੀਂ ਮਤਲਬ ਵੀਜ਼ਾ ਆਫੀਸਰ ਨੇ ਤੁਹਾਨੂੰ ਕਿੰਨੇ ਕੁ ਟਾਈਮ ਵਿੱਚ ਵੀਜ਼ਾ ਅਪਰੂਵਲ ਦਿੱਤੀ?
ਮੈਕਸਿਮਮ ਮੈਮ 5 ਮਿੰਟ ਦੀ ਗੱਲਬਾਤ ਚੱਲੀ। ਇੰਨੇ 'ਚ ਹੀ ਉਹਨੇ ਮੈਨੂੰ 7-8 ਕੁਐਸਚਨ ਪੁੱਛ ਲਏ ਜਿਹੜੇ ਪੁੱਛਣੇ ਸੀ, ਅਤੇ ਉਹ ਮੈਂ ਕੋਨਫੀਡੈਂਟ ਹੋ ਕੇ ਆਨਸਰ ਦੇ ਦਿੱਤੇ ਉਹਨਾਂ ਨੂੰ।
ਓਕੇ, ਜਿੱਦਾਂ ਕਿ ਜਸ਼ਨਦੀਪ ਕਹਿ ਰਿਹਾ ਕਿ ਇਹਨਾਂ ਨੂੰ ਸਿਰਫ 5 ਮਿੰਟ ਵਿੱਚ USA ਦਾ ਸਟੂਡੈਂਟ ਵੀਜ਼ਾ ਮਿਲ ਗਿਆ। ਇਹਦਾ ਮਤਲਬ ਇਹ ਵਾ ਕਿ ਇਹ ਵੀਜ਼ਾ ਜਿਹੜਾ USA ਦਾ ਵੀਜ਼ਾ ਹੈ, ਇਹ ਕੋਈ ਵੀ ਡਾਕੂਮੈਂਟਸ ਰਾਹੀਂ ਨਹੀਂ ਮਿਲਦਾ। ਇਹ ਵੀਜ਼ਾ ਸਿਰਫ ਤੁਹਾਨੂੰ ਮਿਲਦਾ ਹੈ ਕਿ ਤੁਸੀਂ ਵੀਜ਼ਾ ਆਫੀਸਰ ਨੂੰ ਆਪਣੀ ਫਾਈਲ ਦੇ ਬਾਰੇ ਕਿੰਨੀ ਕੁ ਜਸਟੀਫਿਕੇਸ਼ਨ ਕੌਨਫੀਡੈਂਟਲੀ ਦਿੰਦੇ ਹੋ। ਇਹੀ ਚੀਜ਼ ਜਸ਼ਨਦੀਪ ਨੇ ਕੀਤੀ ਤੇ ਉਹਨੂੰ ਵੀਜ਼ਾ ਮਿਲਿਆ। ਜਸ਼ਨਦੀਪ, ਇਸ ਤੋਂ ਇਲਾਵਾ ਮੈਂ ਤੁਹਾਨੂੰ ਦੋ ਤਿੰਨ ਕੁਐਸਚਨ ਹੋਰ ਪੁੱਛਣਾ ਚਾਹੁੰਦੀ ਕਿ ਅੰਬੈਸੀ ਦਾ ਮਾਹੌਲ ਕਿਹੋ ਜਿਹਾ ਸੀਗਾ? ਮਤਲਬ ਉੱਥੋਂ ਦਾ ਐਟਮੋਸਫੇਅਰ ਦੇਖ ਕੇ ਤੁਹਾਨੂੰ ਡਰ ਲੱਗ ਰਿਹਾ ਸੀ ਕਿ ਤੁਸੀਂ ਐਕਸਾਈਟਿਡ ਸੀ ਕਿ ਹਾਂ, ਮੈਨੂੰ ਵੀਜ਼ਾ ਮਿਲੇਗਾ?
ਸਟਾਰਟਿੰਗ ਤੋਂ ਮੈਮ ਨਰਵਸ ਫੀਲ ਹੁੰਦਾ ਕਿਉਂਕਿ ਬਹੁਤ ਵਰਾਇਟੀਜ਼ ਲੋਕ ਆਉਂਦੇ ਆ ਡਿਫਰੈਂਟ ਡਿਫਰੈਂਟ ਆਪਣੀ ਹੈ ਨਾ ਉਹਨਾਂ ਤੋਂ।
ਰਾਈਟ, ਬਿਲਕੁਲ, ਹਾਂਜੀ,
ਸਟਾਰਟਿੰਗ 'ਚ ਮੈਮ ਨਰਵਸ ਫੀਲ ਹੁੰਦਾ, ਪਰ ਜਿਵੇਂ ਜਿਵੇਂ ਆਪਣਾ ਕਾਊਂਟਰ ਵੱਲ ਜਾਂਦੇ ਜਾਈਏ, ਫਿਰ ਕੋਨਫੀਡੈਂਸ ਤਾਂ ਜ਼ਰੂਰੀ, ਜਿਵੇਂ ਮੈਂ ਆਲਰੇਡੀ ਦੱਸਿਆ।
ਬਿਲਕੁਲ, ਕੌਨਫੀਡੈਂਟ ਹੋਣਾ ਜ਼ਰੂਰੀ ਹੈ।
ਉਹਨਾਂ ਨਾਲ ਕੋਨਫੀਡੈਂਟ ਹੋ ਕੇ ਗੱਲ ਕਰਨੀ ਪੈਣੀ, ਉਹਨਾਂ ਨੇ ਕੋਨਫੀਡੈਂਟ ਹੋ ਕੇ ਆਨਸਰ ਦੇਣੇ ਪੈਣੇ।
ਠੀਕ ਹੈ, ਤੇ ਜਿਵੇਂ ਤੁਹਾਨੂੰ ਵੀਜ਼ਾ ਆਫੀਸਰ ਨੇ ਕਿਹਾ ਕਿ ਤੁਹਾਡਾ ਵੀਜ਼ਾ ਅਪਰੂਵ ਹੋ ਗਿਆ, ਆਪਣਾ ਪਾਸਪੋਰਟ ਦੇ ਦਿਓ, ਤੁਹਾਨੂੰ ਕਿੱਦਾਂ ਦਾ ਉਦੋਂ ਮਹਿਸੂਸ ਹੋ ਰਿਹਾ ਸੀ? ਲਾਈਕ ਕੀ ਫੀਲਿੰਗ ਆ ਰਹੀ ਸੀ ਤੁਹਾਨੂੰ?
ਉਦੋਂ ਮੈਮ ਬਹੁਤ ਬਹੁਤ ਵਧੀਆ ਫੀਲਿੰਗ ਆ ਰਹੀ ਹੈ ਉਸ ਤੋਂ ਮੈਂ ਵੀ ਜਲਦੀ ਤੋਂ ਜਲਦੀ ਹੁਣ ਐਮਬੈਸੀ ਤੋਂ ਬਾਹਰ ਜਾਵਾਂ।
ਓਕੇ ਓਕੇ, ਤੇ ਹੁਣ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਕਿ ਗਲੋਬਲ ਗੁਰੂ ਇਮੀਗ੍ਰੇਸ਼ਨ ਸਰਵਿਸਿਜ਼ ਰਾਹੀਂ ਤੁਸੀਂ ਆਪਣਾ ਵੀਜ਼ਾ USA ਦਾ ਹਾਸਿਲ ਕੀਤਾ ਹੈ। ਤੁਹਾਨੂੰ ਜਿਹੜੀ ਇੰਟਰਵਿਊ ਦੀ ਤਿਆਰੀ ਕਰਵਾਈ ਗਈ ਸੀ ਗਲੋਬਲ ਗੁਰੂ ਰਾਹੀਂ, ਇਹ ਤੁਹਾਡੇ ਲਈ ਕਿੰਨੀ ਕੁ ਫਾਇਦੇਮੰਦ ਰਹੀ?
ਹਾਂਜੀ। ਇਹ ਮੈਮ 100% ਮੇਰੇ ਲਈ ਬੈਨੀਫਿਟ ਰਹੀ, ਕਿਉਂਕਿ ਜੋ ਇੱਥੇ ਮੈਂ ਤਿਆਰ ਕੀਤਾ, ਜੋ ਰੈਡੀ ਇੱਥੇ ਕੁਐਸਚਨ ਆਨਸਰ ਕੀਤੇ, ਉਹੀ ਰਿਲੇਟਡ ਕੁਐਸਚਨ ਆਨਸਰ ਮੇਰੇ ਕੋਲ ਪੁੱਛੇ ਗਏ।
ਓਕੇ ਓਕੇ
ਕੋਈ ਵੀ ਆਊਟ ਆਫ ਸਿਲੇਬਸ ਕੁਐਸਚਨ ਮੇਰੇ ਕੋਲ ਨਹੀਂ ਪੁੱਛਿਆ ਗਿਆ।
ਓਕੇ, ਮਤਲਬ ਜਿਹੜੇ ਕਿ ਕੁਐਸਚਨ ਆਨਸਰ ਸਾਡੇ ਟ੍ਰੇਨਰਸ ਨੇ ਤੁਹਾਨੂੰ ਕਰਾਏ ਆ, ਤੁਹਾਡੀ ਮੌਕ ਇੰਟਰਵਿਊਜ਼ ਹੋਈ ਆ, ਉਹਦੇ ਨਾਲ ਤੁਹਾਡਾ ਕੌਨਫੀਡੈਂਟ, ਮਤਲਬ ਜਿਹੜਾ ਕੌਨਫੀਡੈਂਸ ਸੀਗਾ ਉਹ ਬੂਸਟ ਹੋਇਆ ਸੀਗਾ, ਉਹਨੇ ਤੁਹਾਨੂੰ ਹੈਲਪ ਕੀਤੀ ਤੁਹਾਡਾ ਵੀਜ਼ਾ ਲੈਣ ਲਈ?
ਹਾਂਜੀ ਮੈਮ। ਹਾਂਜੀ ਮੈਮ, ਉਹ ਮੇਰੇ ਲਈ ਬਹੁਤ ਵਧੀਆ ਬੂਸਟ, ਕਿਉਂਕਿ ਡੇਲੀ ਕਨਫਰੰਟੇਸ਼ਨ ਕਰਨੀ, ਡੇਲੀ ਇੰਟਰਵਿਊ ਮੋਕ ਟੈਸਟ ਦੇਣੇ, ਕੋਨਫੀਡੈਂਸ ਆਲਰੇਡੀ ਇਨਕਰੀਜ਼ ਹੁੰਦਾ।
ਹਾਂਜੀ, ਓਕੇ, ਠੀਕ ਹੈ। ਜਸ਼ਨਦੀਪ, ਤੁਸੀਂ ਕੁਝ ਕੋਈ ਮੈਸੇਜ ਬੱਚਿਆਂ ਨੂੰ ਦੇਣਾ ਚਾਹੋਗੇ USA ਦੇ ਸਟੱਡੀ ਵੀਜ਼ਾ ਰਾਹੀਂ ਇੰਟਰਵਿਊ ਦੇ ਰਿਲੇਟਡ? ਕੁਝ ਵੀ ਇੰਟਰਵਿਊ ਦੇ ਬਾਰੇ ਦੱਸਣਾ ਚਾਹੁੰਦੇ ਹੋ ਤਾਂ ਪਲੀਜ਼ ਦੱਸ ਦਿਓ, ਕਿਉਂਕਿ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਹਲੇ ਇੰਟਰਵਿਊ ਦੇਣ ਜਾਣਾ ਹੈ। ਮਾਈਟ ਬੀ ਤੁਹਾਡੇ ਵਰਡਸ ਉਹਨਾਂ ਨੂੰ ਬੂਸਟ ਕਰਨ, ਉਹਨਾਂ ਦਾ ਕੌਨਫੀਡੈਂਸ ਲੈਵਲ ਬੂਸਟ ਕਰਨ, ਤੇ ਕੁਝ ਚੀਜ਼ਾਂ ਜੋ ਜੇ ਤੁਸੀਂ ਬੱਚਿਆਂ ਨੂੰ ਦੱਸਣਾ ਚਾਹੁੰਦੇ ਹੋ।
ਮੈਂ ਮੈਡਮ ਇਹੀ ਦੱਸਣਾ ਚਾਹੁੰਦਾ ਕਿ USA interview ਇੰਨਾ ਟਫ ਨਹੀਂ ਹੈ। ਪਹਿਲੇ ਤਾਂ ਆਪਣੇ ਦਿਮਾਗ 'ਚੋਂ ਇਹ ਕੱਢ ਦਿਓ ਕਿ USA interview ਕਾਫੀ ਟਫ ਆ। ਇਹ ਤੇ ਗਲੋਬਲ ਗੁਰੂ ਇਮੀਗ੍ਰੇਸ਼ਨ ਦੀ ਮਦਦ ਨਾਲ ਮੈਂ ਈਜ਼ਲੀ ਅਚੀਵ ਕਰ ਲਿਆ ਆਪਣਾ USA visa, ਕਿਉਂਕਿ ਇਹ ਬਹੁਤ ਵਧੀਆ ਤਿਆਰੀ ਕਰਾਉਂਦੇ, ਇਹਨਾਂ ਦਾ ਸਟਾਫ ਬਹੁਤ ਵਧੀਆ, ਜੋ ਇਹ ਕਹਿੰਦੇ ਉਹ ਕਰਕੇ ਵੀ ਦਿਖਾਉਂਦੇ ਆ, ਅਤੇ ਇਸ ਲਈ ਮੈਂ ਸਭ ਨੂੰ ਰੈਕਮੈਂਡੇਸ਼ਨ ਕਰਦਾ ਕਿ ਗਲੋਬਲ ਗੁਰੂ ਇਮੀਗ੍ਰੇਸ਼ਨ ਤੋਂ ਅਪਲਾਈ ਕਰ ਸਕਦੇ।
Thank you Jashandeep.
Thank you, ma'am.
ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਿਤੇ ਵੀ ਵੀਜ਼ਾ ਅਪਲਾਈ ਕਰੋ, ਕਿਤੋਂ ਵੀ ਅਪਲਾਈ ਕਰੋ, ਪਰ ਆਪਣਾ ਜਦੋਂ ਵੀ ਇੰਟਰਵਿਊ ਲਈ ਜਾਓ, ਕੌਨਫੀਡੈਂਟ ਹੋ ਕੇ ਜਾਓ। ਕੌਨਫੀਡੈਂਟਲੀ ਆਪਣਾ ਜੋ ਜਸਟੀਫਿਕੇਸ਼ਨ ਹੈ ਆਪਣੀ ਫਾਈਲ ਦੇ ਬਾਰੇ ਵੀਜ਼ਾ ਆਫੀਸਰ ਨੂੰ ਦਿਓ। ਇਸ ਤੋਂ ਇਲਾਵਾ ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਗਲੋਬਲ ਗੁਰੂ ਇਮੀਗ੍ਰੇਸ਼ਨ ਸਰਵਿਸਿਜ਼ ਨੂੰ ਸੰਪਰਕ ਕਰ ਸਕਦੇ ਹੋ ਸਾਡੇ ਜਲੰਧਰ ਜਾਂ ਗੁਰਦਾਸਪੁਰ ਆਫਿਸ 'ਚ। Thank you.